ਨਵੇਂ ਸਾਲ ਦੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਸਾਰਿਆਂ ਨੂੰ। ਬਾਕੀ ਇਹਨਾਂ ਦਾ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਹੈ, ਕੰਮਕਾਰ ਬਹੁਤ ਵਧੀਆ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਰਾਊਂਡ ਲਾਇਆ ਇੱਥੇ ਮਾਰਕੀਟ ਵਿੱਚ।
ਤੇ ਪ੍ਰਸ਼- ਪ੍ਰਸ਼ਾਸਨ ਵੱਲੋਂ ਸਹਿਯੋਗ ਹੈਗਾ ਤੁਹਾਨੂੰ?
ਬਹੁਤ ਜੀ ਬਹੁਤ ਬਹੁਤ ਵਧੀਆ ਚੱਲ।
ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੋਵੇ?
ਨਹੀਂ ਜੀ ਨਹੀਂ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਸਭ ਤੋਂ ਵਧੀਆ ਇਹਨਾਂ ਦਾ ਚੱਲ ਰਿਹਾ ਪ੍ਰੋਗਰਾਮ।
ਅ, ਵਿਰੋਧੀ ਜਿਹੜੇ ਦੋਸ਼ ਲਾਉਂਦੇ ਨੇ ਵੀ ਇੱਥੇ ਧੱਕਾ ਹੋ ਰਿਹਾ ਹੈ ਦੁਕਾਨਦਾਰਾਂ ਨਾਲ,
ਵਿਰੋਧੀਆਂ ਦਾ ਤਾਂ ਕੰਮ ਹੈ ਜੀ, ਵਿਰੋਧੀਆਂ ਨੇ ਕੀ ਕਹਿਣਾ, ਵਿਰੋਧੀਆਂ ਨੇ ਤਾਂ ਇਹੀ ਕਹਿਣਾ। ਬਾਕੀ ਸਭ ਠੀਕ ਚੱਲ ਰਿਹਾ।
ਸਰਕਾਰ ਦੀਆਂ ਅ, ਜਿਹੜੀਆਂ ਪਾਲਿਸੀਆਂ ਆ ਰਹੀਆਂ ਨੇ ਉਹ ਤੋਂ ਖੁਸ਼ ਹੋ?
ਵਧੀਆ ਵਧੀਆ, ਸਭ ਵਧੀਆ ਚੱਲ ਰਿਹਾ ਜੀ।
ਠੀਕ ਹੈ।
ਬਹੁਤ ਅੱਛਾ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਮਿਲੇ ਆ ਕੇ ਸਾਰੀ ਮਾਰਕੀਟ ਨੂੰ, ਇਹਨਾਂ ਨੇ ਸਾਨੂੰ ਇੱਕ ਇਹ ਵਿਸ਼ਵਾਸ ਦਿਵਾਇਆ, ਤੁਸੀਂ ਕੋਈ ਵੀ ਕੰਮ ਹੋਵੇ ਮੇਰੇ ਕੋਲ ਡਾਇਰੈਕਟ ਆਓ। ਹਰ ਘਰ ਵਿੱਚ ਵਿਧਾਇਕ ਹੈ, ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਇਹ ਨਾ ਸੋਚੋ ਵੀ ਆਪਾਂ ਐਮ ਐਲ ਏ ਸਾਹਿਬ ਕੋਲ ਕਿਵੇਂ ਜਾਵਾਂਗੇ, ਕਿਵੇਂ ਪਹੁੰਚਾਂਗੇ। ਜਿਹੜਾ ਵੀ ਕੰਮ ਹੈ ਡਾਇਰੈਕਟ ਆਓ ਮੇਰੇ ਕੋਲ, ਕਿਸੇ ਨੂੰ ਪੁੱਛਣ ਦੀ ਜਾਂ ਕਹਿਣ ਦੀ ਲੋੜ ਨਹੀਂ ਹੈ। ਤੁਸੀਂ ਕੰਮ ਆਓ, ਜੇ ਤੁਹਾਡਾ ਕੰਮ ਨਾ ਹੋਵੇ ਫਿਰ ਸਾਨੂੰ ਉਲਾਂਭਾ ਦਿਓ। ਜੇ ਪਹਿਲਾਂ ਤੁਸੀਂ ਬਿਨਾਂ ਕੁਝ ਕਹੇ ਉਲਾਂਭੇ ਦਿੰਦੇ ਹੋ ਤਾਂ ਉਹ ਮਜ਼ਾ ਨਹੀਂ ਆਉਂਦਾ ਗੱਲ ਦਾ।
ਹੂੰ
ਕਿ ਬਦਨਾਮ ਕਰਨਾ ਹੈ ਤਾਂ ਫਿਰ ਤਾਂ ਅਲੱਗ ਗੱਲ ਹੈ, ਵਿਰੋਧੀਆਂ ਨੇ ਹੀ ਬੋਲਣਾ ਹੈ।
ਹੂੰ
ਲੇਕਿਨ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ। ਅੱਗੇ ਨੂੰ ਸਾਨੂੰ ਲੱਗਦਾ ਹੈ ਵੀ ਇਹ ਜਾਵਾਂਗੇ ਤਾਂ ਸਾਡਾ ਕੰਮ ਪਰਫੈਕਟ ਹੋਏਗਾ।
ਠੀਕ ਹੈ ਸਰ। ਕੀ ਨਾਂ ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਪਵਨ ਮਦਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਮਿੱਤਲ ਸਾਹਿਬ ਅ, ਹਾਲ ਚਾਲ ਪੁੱਛ ਰਹੇ,
ਮਿੱਤਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਮਾਰਕੀਟ ਦਾ, ਪੂਰੇ ਐਨ ਕੱਪੜਾ ਐਸੋਸੀਏਸ਼ਨ ਦੀ ਤਰਫੋਂ, ਪੂਰੀ ਮਾਰਕੀਟ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕੋਈ ਪਰੇਸ਼ਾਨੀ ਆ ਰਹੀ ਹੋਵੇ ਮਾਰਕੀਟ ਦੇ ਵਿੱਚ?
ਕੋਈ ਪਰੇਸ਼ਾਨੀ ਨਹੀਂ ਹੈ ਜੀ। ਇਹਨਾਂ ਦਾ ਸਭ ਮੈਂ ਕਹਿੰਦਾ ਇਤਨੇ ਸਾਲ ਬਾਅਦ ਨਾ ਸੜਕ ਬਣੀ ਸਾਡੀ,
ਹੂੰ
ਕੰਮ ਕੰਮ ਬਹੁਤ ਵਧੀਆ ਚੱਲ ਰਿਹਾ।
ਬਹੁਤ ਵਧੀਆ ਹੋ ਰਿਹਾ ਜੀ।
ਇਹਨਾਂ ਦਾ ਬੜਾ ਅਹਿਸਾਨ ਹੈ ਜੀ।
ਬਹੁਤ ਮਿਹਰਬਾਨੀ ਹੈ ਜੀ, ਬਹੁਤ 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 ਮਿਹਰਬਾਨੀ।
ਵੀਹ ਸਾਲ ਵੀਹ ਸਾਲ ਦੀ ਸਾਡੀ ਸੜਕ ਜਿਹੜੀ ਰੁਕੀ ਵੀ ਸੀ, ਬਣ ਗਈ।
ਆ ਸਾਡੇ ਕੈਸ਼ੀਅਰ ਸਾਹਿਬ ਨੇ ਕੱਪੜਾ ਮਾਰਕੀਟ ਦੇ।
ਹੂੰ ਸਰਕਾਰ ਤੋਂ ਖੁਸ਼ ਹੋ?
ਆਓ ਜੀ ਸੈਕਟਰੀ ਸਾਹਿਬ, ਤੁਸੀਂ ਆ ਜਾਓ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਆ ਜਾਓ, ਆ ਜਾਓ ਸੈਕਟਰੀ ਸਾਹਿਬ, ਆ ਜਾਓ।
ਆਓ ਸੈਕਟਰੀ ਸਾਹਿਬ।
ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ।
ਕੋਈ ਕਿਸ ਕੋ ਸਰਕਾਰ ਤੋਂ ਮੰਗ ਕਰਨੇ ਚਾਹੋਗੇ ਲੋਕਲ?
ਸਾਰਾ ਕੰਮ ਹੋ ਰਿਹਾ ਜੀ, ਸਾਨੂੰ ਮੰਗ ਕਰਨ ਦੀ ਕੀ ਲੋੜ ਹੈ?
ਹੂੰ ਹੂੰ ਜਗਦੀਸ਼ ਜੱਗਾ ਜੀ ਅ, ਕਹਿ ਰਹੇ ਨੇ ਵੀ ਕੰਮਕਾਰ ਨਹੀਂ ਲੋਕਾਂ ਦੇ ਹੋ ਰਹੇ, ਕੋਈ ਇੱਦਾਂ ਦੀ ਗੱਲਬਾਤ?
ਘਰ ਬੈਠੇ ਕੰਮ ਹੋ ਰਿਹਾ ਸਾਡਾ। ਚਲੋ ਇਹ ਤਾਂ ਇਹ ਤਾਂ ਚੱਲਦਾ ਰਹਿੰਦਾ ਜੀ, ਇਹ ਪਾਰਟੀਆਂ ਬਾਜ਼ੀਆਂ ਦੇ ਕੰਮ ਚੱਲਦੇ ਰਹਿੰਦੇ ਨੇ।
ਜੀ।
ਬਾਰ-ਬਾਰ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਕਿ ਸ਼ਹਿਰ 'ਚ ਬੜੀਆਂ ਘਟਨਾਵਾਂ ਹੋ ਰਹੀਆਂ, ਇਹਦਾ ਕੁਛ ਹੈ ਤਾਂ ਨਹੀਂ ਮਾਹੌਲ?
ਉਹ ਤਾਂ ਉਹ ਤਾਂ ਦੇਖੋ ਜੀ, ਸਰਕਾਰ ਦਾ ਕੰਮ ਹੈ, ਇਹਨਾਂ ਨੇ ਆਪਣਾ ਆਪਣਾ ਪੂਰਾ ਕੰਮ ਕਰ ਰਹੇ ਨੇ ਸਾਰਾ, ਐਸੀ ਗੱਲ ਨਹੀਂ।
ਖੁਸ਼ ਹੋ ਸਰਕਾਰ ਤੋਂ?
ਆਓ ਜੀ, ਆਓ ਆਓ ਆਓ
ਬਹੁਤ।
ਆਓ
ਆਓ ਆਓ ਆਓ ਆਓ ਆਓ।
ਆ ਜਾਓ ਸੈਕਟਰੀ ਸਾਹਿਬ।
ਅੱਗੇ ਆ ਜਾਓ ਥੋੜਾ ਅੱਗੇ ਆ ਜਾਓ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ? ਸਰ, ਅੱਜ ਨਵੇਂ ਸਾਲ ਦੀ ਆਮਦ ਤੇ ਸ਼ਹਿਰ ਵਾਸੀਆਂ ਨਾਲ ਮਿਲ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੇ ਸਾਰੇ ਬੰਦਿਆਂ ਨੇ ਅੱਜ ਪ੍ਰੋਗਰਾਮ ਬਣਾਇਆ ਵੀ ਆਪਾਂ ਲੋਕਾਂ ਨੂੰ ਚੱਲ ਕੇ ਮਿਲੀਏ ਤੇ ਚੱਲ ਕੇ ਆਪਾਂ ਉਹਨਾਂ ਨੂੰ ਸ਼ੁਭ ਕਾਮਨਾ ਦਈਏ। ਅੱਜ ਸਾਨੂੰ ਤਕਰੀਬਨ ਅਸੀਂ ਤਿੰਨ ਚਾਰ ਸੌ ਦੁਕਾਨ ਤੇ ਜਾ ਕੇ ਆਏ ਹਾਂ। ਬਹੁਤ ਖੁਸ਼ੀ ਹੈ, ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਹੈ ਤੇ ਮੈਂ ਤਾਂ ਇਹੀ ਚਾਹਾਂਗਾ ਵੀ ਐਂ ਖੁਸ਼ਹਾਲੀ ਸਾਰੇ ਰਾਜਪੁਰਾ ਕੰਸਟੀਚੁਐਂਸੀ 'ਚ ਲੋਕਾਂ ਦੇ ਸਿਰ ਤੇ ਰਵੇ, ਕਿਸੇ ਨੂੰ ਕੋਈ ਕਸ਼ਟ ਨਾ ਆਵੇ। ਨਵੇਂ ਸਾਲ ਦੀਆਂ ਇਹੀ ਮੈਂ ਦਿਲੀ ਸਾਹਿਬ ਨੂੰ ਸ਼ੁਭਕਾਮਨਾ ਦਿੰਦਾ ਵੀ ਰਲ ਮਿਲ ਕੇ ਖੁਸ਼ੀ ਨਾਲ ਰਹੋ। ਬਾਕੀ ਕਿਸੇ ਨੂੰ ਕੋਈ ਦਿੱਕਤ ਹੈ, ਚੌਵੀ ਘੰਟੇ ਐਮਐਲਏ ਨੀਨਾ ਮਿੱਤਲ ਦਾ ਦਰਵਾਜ਼ਾ ਖੁੱਲ੍ਹਾ ਹੈ। ਸਾਡੇ ਸਾਰੇ ਭਰਾਵਾਂ ਨੂੰ ਕੋਈ ਦਿੱਕਤ ਹੈ ਦੱਸਣ, ਅਸੀਂ ਹਮੇਸ਼ਾ ਹਾਜ਼ਰ ਹੈ।
ਕੋਈ ਦੁਕਾਨਦਾਰਾਂ ਵੱਲੋਂ ਕੋਈ ਅੱਜ ਕੋਈ ਸਮੱਸਿਆ ਬਾਰੇ ਕੋਈ ਦੱਸਿਆ ਹੋਵੇ ਤੁਹਾਨੂੰ?
ਹਾਂ, ਇੱਕ ਗਲੀ ਦੀ ਗੱਲ ਕਰ ਰਹੇ ਸੀਗੇ, ਉਹ ਅਸੀਂ ਨਾਲ ਦੀ ਨਾਲ ਕਹਿ ਤਾ ਵੀ ਇਹਨੂੰ ਆਪਾਂ ਜਲਦੀ ਤੋਂ ਜਲਦੀ ਠੀਕ ਕਰਵਾਉਂਦੇ ਹਾਂ, ਕਿਉਂ ਆਲਰੇਡੀ ਅਸੀਂ ਪਹਿਲਾਂ ਵੀ ਕਈ ਬਾਜ਼ਾਰਾਂ ਦੇ ਕਰਵਾ ਚੁੱਕੇ ਹਾਂ। ਜਿਹੜੇ ਵੀ ਕੋਈ ਸਾਡੇ ਧਿਆਨ 'ਚ ਆਉਂਦਾ ਜਾਂ ਕੋਈ ਸਮੱਸਿਆ ਸਾਡੇ ਐਸੋਸੀਏਸ਼ਨ ਵਾਲੇ ਕੋਈ ਚੱਕਦੇ ਆ, ਅਸੀਂ ਉਹਨੂੰ ਇਮੀਡੀਏਟਲੀ ਉਹਦਾ ਰਿਸਪੌਂਡ ਕਰਦੇ ਹਾਂ ਤਾਂ ਕਿ ਜਲਦੀ ਸਮਾਧਾਨ ਹੋ ਸਕੇ।
ਸੋ ਆਉਣ ਵਾਲੇ ਦਿਨਾਂ ਵਿੱਚ ਕੋਈ ਸ਼ਹਿਰ ਵਾਸੀਆਂ ਲਈ ਕੋਈ ਪ੍ਰੋਜੈਕਟ ਨਵਾਂ ਚੱਲ ਰਿਹਾ ਹੋਵੇ?
ਸ਼ਹਿਰ ਵਾਸੀਆਂ ਲਈ ਅਸੀਂ ਇੱਕ ਦੇਖੋ, ਜਿਹੜਾ ਤੁਹਾਨੂੰ ਦੱਸਿਆ ਸੀ ਤਾਂ ਸਾਰੀਆਂ ਗਲੀਆਂ, ਜਿੰਨੇ ਵੀ ਵਾਰਡ ਨੇ, ਚਾਹੇ ਉਹਦਾ ਐਮਸੀ ਕਿਸੇ ਵੀ ਪਾਰਟੀ ਦਾ, ਅਸੀਂ ਪੋਲਿਟਿਕਸ ਤੋਂ ਉੱਪਰ ਉੱਠ ਕੇ ਸਾਨੂੰ ਜਨਤਾ ਨੇ ਜਿਤਾਇਆ, ਤਾਂ ਅਸੀਂ ਇਹ ਕਹਿੰਦੇ ਹਾਂ ਵੀ ਸ਼ਹਿਰ ਦੀ ਸਾਰੀ ਜਿੰਨੀ ਗਲੀਆਂ ਟੁੱਟੀਆਂ ਉਹ ਬਣਾਈਆਂ ਜਾਣ। ਸ਼ਹਿਰ 'ਚ ਬਾਥਰੂਮ ਜਿਹੜੇ ਹੈ ਖਰਾਬ ਪਏ ਆ, ਅਸੀਂ ਉਹ ਠੀਕ ਕਰਵਾਉਣ ਲੱਗੇ ਹਾਂ ਹੁਣ। ਔਰ ਸ਼ਹਿਰ 'ਚ ਕਈ ਚੀਜ਼ਾਂ ਹੋਰ ਲੋਕਾਂ ਦੀਆਂ ਸਹੂਲਤਾਂ ਵਾਸਤੇ ਮੁਹੱਲਾ ਕਲੀਨਿਕ ਦੇ ਲੱਗੇ ਹੈ। ਹਸਪੀਟਲ 'ਚ ਕਾਫੀ ਅਸੀਂ ਜਿਹੜੀ ਰੈਫਰ ਕਹਿੰਦੇ ਸੀ, ਰੈਫਰ ਉਹਦੀ ਚੇਂਜ ਕਰਤਾ ਰੈਫਰ ਸਿਸਟਮ। ਅੱਗੇ ਅੱਠ ਸੌ ਪੇਸ਼ੈਂਟ ਜਾਂਦਾ ਸੀ, ਹੁਣ ਸੱਠ ਪੇਸ਼ੈਂਟ ਮਸਾਂ ਜਾਂਦੇ ਜਿਨ੍ਹਾਂ ਨੂੰ ਬਕਾਇਦਾ ਜ਼ਰੂਰਤ ਹੈ। ਓ ਪੀ ਡੀ ਅੱਗੇ ਛੇ ਸੌ ਦੀ ਹੁੰਦੀ ਸੀ, ਹੁਣ ਹਜ਼ਾਰ ਤੋਂ ਗਿਆਰਾਂ ਸੌ ਦੀ ਓ ਪੀ ਡੀ ਹੋਣ ਲੱਗ ਗਈ। ਹਰ ਚੀਜ਼ 'ਚ ਸੁਧਾਰ ਕਰ ਰਹੇ ਹਾਂ। ਬਿਜਲੀ ਮਾਫ ਹੈ ਲੋਕਾਂ ਨੂੰ, ਇਹਦੀ ਬਹੁਤ ਵੱਡੀ ਸਹੂਲਤ ਹੈ। ਔਰ ਵਪਾਰੀ ਭਰਾਵਾਂ ਨੂੰ ਮੇਰੇ ਖਿਆਲ ਕਿਸੇ ਅਫਸਰਸ਼ਾਹੀ ਜਾਂ ਪੁਲਿਸ ਕੰਨੀਓਂ ਕੋਈ ਕਿਸੇ ਦੀ ਤਪਸ਼ ਨਹੀਂ ਹੈ ਜਾਂ ਕਿਸੇ ਨੂੰ ਕੋਈ ਆ ਕੇ ਤੰਗ ਕਰਦਾ ਹੋਵੇ, ਕੋਈ ਦੇ ਕੋਈ ਜੀ ਐਸ ਟੀ ਵਾਲੇ ਜਾਂ ਮਿਊਨਿਸਪੈਲਿਟੀ ਵਾਲੇ। ਮੇਰੇ ਖਿਆਲ ਸਾਰੇ ਵਪਾਰੀ ਭਰਾ ਬੈਠੇ ਆ, ਕੋਈ ਕਿਸੇ ਨੂੰ ਕਦੇ ਕੋਈ ਦਿੱਕਤ ਆਈ ਹੋਵੇ ਤਾਂ ਅਸੀਂ ਹਮੇਸ਼ਾ ਵਪਾਰੀਆਂ ਦੇ ਨਾਲ ਹੈ, ਲੋਕਾਂ ਦੇ ਨਾਲ ਹੈ, ਜਨਤਾ ਦੇ ਨਾਲ ਹੈ। ਸਾਡੇ ਲਈ ਸਾਰੀ ਜਨਤਾ ਸਾਡੀ ਹੈ। ਜੇ ਕਿਸੇ ਬੰਦੇ ਇੱਕ ਨਾਲ ਵੀ ਧੱਕਾ ਹੁੰਦਾ, ਅਸੀਂ ਉਹਦੇ ਅੱਗੇ ਅਸੀਂ ਖੜ੍ਹੇ ਹਾਂ।
ਠੀਕ।
ਲੋਕਾਂ ਦੇ ਜੇ ਕੋਈ ਪ੍ਰੋਬਲਮ ਹੈ ਤਾਂ ਅਸੀਂ ਖੜ੍ਹੇ ਹਾਂ, ਜੇ ਖੁਸ਼ਹਾਲੀ ਹੈ ਲੋਕ ਅੱਗੇ ਜਾਣ, ਅਸੀਂ ਪਿੱਛੇ। ਸਾਨੂੰ ਖੁਸ਼ਹਾਲੀ ਚਾਹੀਦੀ ਹੈ ਸਾਰੇ ਕਿਤੇ।
ਨਵਾਂ ਬੱਸ ਸਟੈਂਡ ਦਾ ਪ੍ਰੋਜੈਕਟ ਲੱਗ ਰਿਹਾ ਸੀਗਾ, ਉਹ ਅੰਡਰਪਾਸ ਬਣ ਰਿਹਾ, ਉਹਦੀ ਕੀ ਅ, ਕਿਤੇ ਪ੍ਰੋਸੈਸ ਕਿੱਥੇ ਕੁ ਪਹੁੰਚਿਆ ਜੀ?
ਜਿਹੜਾ ਅੰਡਰਪਾਸ ਹੈ ਜੀ, ਉਹ ਤਕਰੀਬਨ ਮਾਰਚ 'ਚ ਪੂਰਾ ਹੋ ਜਾਏਗਾ। ਰੇਲਵੇ ਦੇ ਨਾਲ ਦੁਬਾਰਾ ਮੈਡਮ ਨੇ ਕੰਸਲਟ ਕੀਤਾ ਸੀਗਾ, ਉਹਨਾਂ ਨੇ ਜਵਾਬ ਦਿੱਤਾ ਵੀ ਇਸੇ ਫਾਈਨੈਂਸ਼ੀਅਲ ਈਅਰ ਸਾਡਾ ਪੂਰਾ ਹੋ ਜਾਏਗਾ ਸਾਰਾ ਕੰਮ। ਬੜਾ ਤੇਜ਼ੀ ਨਾਲ ਚੱਲ ਰਿਹਾ। ਅਤੇ ਨਵੇਂ ਬੱਸ ਸਟੈਂਡ ਦੇ ਉੱਤੇ ਕਈ ਚੀਜ਼ਾਂ ਹੋਰ ਆ ਰਹੀਆਂ, ਕਿਉਂ ਨਲਾਸ ਨੂੰ ਜਾਣ ਵਾਲਾ ਕੱਟ ਮਿਨਿਸਟਰੀ 'ਚੋਂ ਅਪਰੂਵ ਹੋ ਗਿਆ, ਤਾਂ ਕਿ ਜਿਹੜੀ ਦਿੱਲੀ ਅਤੇ ਚੰਡੀਗੜ੍ਹ ਦੀ ਬੱਸ ਉਹ ਪਹਿਲਾਂ ਬਾਹਰੋਂ ਬਾਹਰ ਨਿਕਲ ਜਾਂਦੀ ਸੀ, ਇੱਕ ਸਾਲ ਦੇ ਅੰਦਰ ਅੰਦਰ ਉਹ ਵੀ ਅੰਦਰ ਆਉਣ ਲੱਗ ਜਾਣਗੀਆਂ। ਲੋਕਾਂ ਨੂੰ ਬਹੁਤ ਸਹੂਲਤਾਂ ਹੋਣਗੀਆਂ ਕਿ ਉਹ ਬੱਸ ਸਟੈਂਡ 'ਤੇ ਖੜ੍ਹ ਕੇ ਆਪਦਾ ਆਰਾਮ ਨਾਲ ਬੱਸ 'ਤੇ ਜਾਣ, ਕੋਈ ਭੱਜਾ ਨੱਸੀ ਨਾ ਹੋਵੇ, ਜਿਹਦੇ ਕਾਰਨ ਸਾਡਾ ਗਗਨ ਚੌਂਕ 'ਤੇ ਟ੍ਰੈਫਿਕ ਵੀ ਖਤਮ ਹੁੰਦਾ ਹੈ।
ਨਲਾਸ ਜਾਣ ਵਾਲੇ ਸ਼ਰਧਾਲੂਆਂ ਲਈ ਰਸਤਾ ਕਾਫੀ ਲਾਹੇਵੰਦ ਹੋਏਗਾ।
ਬਿਲਕੁਲ ਜੀ, ਜਿਹੜੇ ਸਾਡੇ ਇੱਥੇ ਕਈ ਐਕਸੀਡੈਂਟ ਨਾਲ ਮੌਤਾਂ ਹੋ ਚੁੱਕੀਆਂ ਸੀ ਪਿਛਲੇ ਚਾਰ ਪੰਜ ਸਾਲ ਤੋਂ, ਸਾਡੇ ਮਾਨਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਇਲੈਕਸ਼ਨ ਤੋਂ ਪਹਿਲਾਂ ਪਰਟੀਕੂਲਰ ਉਸ ਪਰਿਵਾਰ 'ਚ ਆਏ ਸੀਗੇ ਔਰ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਸੀ ਵੀ ਸਾਡੀ ਸਰਕਾਰ ਆਉਂਦੇ ਅਸੀਂ ਇਹਨੂੰ ਬਣਾਵਾਂਗੇ। ਉਹਨਾਂ ਦੀ ਗਾਈਡੈਂਸ 'ਚ ਮੈਡਮ ਨੀਨਾ ਮਿੱਤਲ ਨਿਤਿਨ ਗਡਕਰੀ ਜੀ ਨੂੰ ਕਈ ਵਾਰ ਮੁਲਾਕਾਤ ਕੀਤੀ। ਅਖੀਰ ਉਹਨਾਂ ਨੇ ਇਸ ਗੱਲ ਦਾ ਸਮਾਧਾਨ ਕੱਢਤਾ। ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਅਸੀਂ ਕਰਾਂਗੇ। ਉਹਨਾਂ ਦਾ ਪੱਤਰ ਵੀ ਆ ਗਿਆ ਵੀ ਮੈਂ ਇਹ ਕੰਮ ਕਰਤਾ ਔਰ ਇਹਦਾ ਟੈਂਡਰ ਵੀ ਲੱਗ ਚੁੱਕਿਆ। ਉਮੀਦ ਹੈ ਇਹਨਾਂ ਦਿਨਾਂ 'ਚ ਅਗਲੇ ਸਾਲ ਤੱਕ ਬਣ ਕੇ ਤਿਆਰ ਹੋ ਜਾਊਗਾ।